ਆਪਣੇ ਘਰਾਂ ਦਾ ਮਾਹੌਲ ਪੁਰਾਤਨ ਮਾਹੌਲ ਕਾਇਮ ਕਰ ਲਓ। ਉਹ ਪੁਰਾਤਨ ਮਾਹੌਲ ਕਿਹੜਾ ਹੈ? ਜੇ ਅੰਮ੍ਰਿਤ ਵੇਲੇ ਉੱਠਣ ਦੀ ਸਾਂਝ ਬਣਾਉਣੀ ਹੈ, ਕਈ ਹੁਣ ਕਹਿਣਗੇ ਜੀ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ ਤੇ ਸੌਣਾ ਟਾਈਮ ਨਾਲ ਸ਼ੁਰੂ ਕਰ ਦਈਏ। ਆਹ ਮੋਬਾਈਲ ਫੋਨ ਸਾਨੂੰ ਵਰਤੀ ਜਾਂਦੇ ਨੇ, ਵਰਤਣਾ ਅਸੀਂ ਇਹਨਾਂ ਨੂੰ ਸੀ। ਬੰਦਾ ਜਿਉਂ ਲੈ ਕੇ ਬਹਿੰਦਾ, ਬੱਲੇ ਬੱਲੇ, ਭੈਣ ਕਹਿੰਦੀ ਲੈ ਮੇਰੀ ਤਾਂ ਰਸੋਈ ਲੇਟ ਹੋ ਗਈ, ਚਾਹ ਵੀ ਉੱਪਰ ਹੀ ਦੋ ਵਾਰਾ ਉਬਲ ਗਈ, ਸਬਜ਼ੀ ਵੀ ਥੱਲੇ ਲੱਗ ਗਈ। ਉਹ ਦੂਜੇ ਪਾਸੇ ਉਡੀਕੀ ਜਾਂਦੇ ਨੇ, ਫੋਨ ਉਧਰੋਂ ਆਈ ਜਾਂਦੇ ਨੇ, ਬਸ ਉਹ ਰੀਲਾਂ ਵੇਖੀ ਜਾਂਦੇ। ਇੱਕ ਵਾਰ ਖੋਲ੍ਹ ਲਿਆ, ਮੁੜ ਕੇ ਬੰਦ ਹੀ ਨਹੀਂ ਹੁੰਦਾ। ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ। ਆਹ ਛੋਟਾ ਜਿਹਾ ਸੰਦ ਹੈ ਸ਼ੀਸ਼ਾ, ਜਿਹਨੇ ਲਗਭਗ ਮੈਂ ਕਹਿੰਦਾ ਵੀ 95% ਦੁਨੀਆ ਜਿਹੜੀ ਹੈ ਉਹ ਸਾਰੀ ਆਪਣੀ ਗੁਲਾਮ ਕਰਕੇ ਰੱਖ ਦਿੱਤੀ। ਗੁਲਾਮ ਹੋਣਾ ਸੀ ਗੁਰੂ ਦੇ, ਗੁਲਾਮ ਹੋ ਗਏ ਅਸੀਂ ਸਾਧਨਾਂ ਦੇ। ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਉ ਸੁਭਾਗਾ, ਗੁਰ ਕੀ ਬਚਨੀ ਹਾਟ ਬਿਕਾਨਾ। ਆਪਣੇ ਆਪ ਨੂੰ ਵੇਚਣਾ ਸੀ ਗੁਰੂ ਦੇ ਦਰ ਤੇ, ਗੁਰੂ ਦੇ ਬਚਨਾਂ ਅੱਗੇ ਝੁਕਾਉਣਾ ਸੀ। ਫੈਨ ਹੋ ਗਿਆ ਜੀ ਸੰਦਾਂ ਦਾ। ਨੌਜਵਾਨ ਕਹਿੰਦਾ ਵੀ ਕਾਲੀ ਥਾਰ ਲੈ ਦੇ ਬਾਪੂ, ਫੇਰ ਨਹੀਂ ਮੈਂ ਤੇਰੇ ਤੋਂ ਕੁਝ ਮੰਗਦਾ।